ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਲ ਫਰੈਂਡਸ ਨੂੰ। ਅੱਜ ਤੁਹਾਨੂੰ ਇੱਕ ਚੀਜ਼ ਦਿਖਾਉਣੇ ਹੈਗੇ ਤੇ ਆਹ ਦੇਖੋ, ਬਿੱਲੀ ਤੇ ਬਿੱਲੀ ਦਾ ਬੱਚਾ ਹਨਾ। ਇਹ ਕਈ ਦਿਨਾਂ ਤੋਂ ਸਾਡੇ ਘਰੇ ਰਹਿ ਰਹੇ ਨੇਗੇ। ਮਤਲਬ ਕਿ ਇਹ ਜਮੀ ਨਹੀਂ ਡਰਦੇ ਮੇਰੇ ਤੋਂ ਤਾਂ। ਜਦੋਂ ਮੈਂ ਇਹਨਾਂ ਨੂੰ ਪਤਾ ਲੱਗ ਜਾਂਦਾ, ਜਦੋਂ ਵੀ ਮੈਂ ਰਸੋਈ 'ਚ ਆ ਜਾਂਦੀ ਹੈਗੀ ਹਨਾ, ਸਵੇਰ ਵੇਲੇ, ਸ਼ਾਮ ਵੇਲੇ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਇਹ ਰਸੋਈ 'ਚ ਆ ਗਈ, ਮੇਰੇ ਆ ਕੇ ਪੈਰਾਂ 'ਚ ਬੈਠ ਜਾਂਦੇ ਨੇ ਵੀ ਸਾਨੂੰ ਦੁੱਧ ਪਾਊਗੀ ਜਾਂ ਰੋਟੀ ਪਾਊਗੀ। ਤੇ ਜਮੀ ਬਿਲਕੁਲ ਵੀ ਨਹੀਂ ਡਰਦੇ ਇਹ ਮੈਥੋਂ। ਮਤਲਬ ਕਿ ਹਨਾ, ਜੇ ਆਪਾਂ ਕੋਈ ਵੀ ਜਾਨਵਰ ਲਾ ਲਾ ਵੀ ਜੇ ਇਹ ਬੇਜ਼ਬਾਨ ਨੇ, ਪਰ ਇਹਨਾਂ ਨੂੰ ਵੀ ਪਤਾ ਵੀ ਇਹ ਸਾਨੂੰ ਪਿਆਰ ਕਰਦੇ ਨੇਗੇ ਹਨਾ, ਵੀ ਦੁੱਧ ਦੱਧ ਪਾ ਦਿੰਦੇ ਨੇ ਸਾਨੂੰ, ਤੇ ਬਿਲਕੁਲ ਵੀ ਨਹੀਂ ਡਰਦੇ ਹੈਗੇ ਇਹ। ਦੇਖੋ ਕਿਵੇਂ ਦੁੱਧ ਪੀ ਰਹੇ ਨੇ, ਮੈਂ ਇਹਨਾਂ ਦੇ ਕੋਲੇ ਖੜੀ ਹੈਗੀ। ਜਦੋਂ ਵੀ ਮੈਂ ਰਸੋਈ 'ਚ ਆ ਜਾਂਦੀ ਹੈਗੀ ਤੇ ਇਹ ਮੇਰੇ ਕੋਲੇ ਆ ਕੇ ਬੈਠ ਜਾਂਦਾ ਗਾ। ਆਹ ਛੋਟਾ ਜਿਹਾ ਬੱਚਾ ਇਹਦਾ, ਬਸ ਇੱਕੋ ਹੀ ਹੈਗਾ, ਤੇ ਆ ਕੇ ਮੇਰੇ ਪੈਰਾਂ 'ਚ ਬੈਠ ਜਾਂਦਾ ਗਾ। ਮਤਲਬ ਕਿ ਮੈਨੂੰ ਬੁਲਾਉਂਦਾ ਵੀ, ਮੈਨੂੰ ਕਹਿੰਦਾ ਗਾ ਵੀ ਮੈਨੂੰ ਦੁੱਧ ਪਾ ਜਾਂ ਰੋਟੀ ਪਾ ਹਨਾ। ਜਦੋਂ ਮੈਂ ਸਵੇਰੇ ਉੱਠਦੀ ਹੈਗੀ, ਸਵੇਰੇ ਉੱਠ ਕੇ ਰਸੋਈ 'ਚ ਜਾਂਦੀ ਹੈਗੀ ਚਾਹ ਬਣਾਉਣ ਵਾਸਤੇ, ਉਦੋਂ ਇਹ ਮੇਰੇ ਮੂਹਰੇ ਬੈਠੇ ਹੁੰਦੇ ਨੇਗੇ, ਪਹਿਲਾਂ ਮੇਰੇ ਤੋਂ ਬੈਠੇ ਹੁੰਦੇ ਨੇ ਵੀ ਸਾਨੂੰ ਇਹ ਦੁੱਧ ਪਾਊਗੀ। ਤੇ ਮੈਨੂੰ ਵੀ ਮੋਹ ਜਿਹਾ ਆਉਂਦਾ ਇਹਨਾਂ ਦਾ। ਇੱਕ ਦੋ ਦਿਨ ਇਹ ਸਾਡੇ ਘਰੇ ਆਏ ਨਹੀਂ ਹੈਗੇ ਤੇ ਮੈਨੂੰ ਐਂ ਲੱਗਣ ਲੱਗ ਗਿਆ ਹਨਾ ਵੀ ਪਤਾ ਨਹੀਂ ਕਿੱਥੇ ਚਲੇ ਗਏ ਇਹ, ਵੀ ਕਿਉਂ ਨਹੀਂ ਆਉਂਦੇ ਹੈਗੇ ਗੇ। ਤੇ ਆਹ ਦੇਖੋ ਜੀ ਕਿਵੇਂ ਦੁੱਧ ਪੀ ਰਿਹਾ ਹੈਗਾ, ਕੋਲੇ ਇਹਦੀ ਮਾਂ ਬੈਠੀ ਹੈਗੀ, ਇਹ ਵੀ ਨਹੀਂ ਡਰਦੀ ਹੈਗੀ ਗੀ। ਇਹ ਇਕੱਲੀ ਮੈਥੋਂ ਹੀ ਨਹੀਂ ਡਰਦੀ ਹੈਗੀ, ਹੋਰ ਸਾਡੇ ਸਾਰੇ ਪਰਿਵਾਰ ਤੋਂ ਡਰਦੀ ਹੈ, ਦੇਖ ਕੇ ਭੱਜ ਜਾਂਦੇ ਨੇ ਜਾਂ ਬੈੱਡਾਂ ਥੱਲੇ ਵੜ ਜਾਂਦੇ ਨੇਗੇ। ਤੇ ਮੈਥੋਂ ਹੀ ਨਹੀਂ ਇਹ ਡਰਦੇ ਇਕੱਲੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਹਨਾ, ਜਾਨਵਰਾਂ ਨੂੰ, ਪੰਛੀਆਂ ਨੂੰ ਪਿਆਰ ਕਰਿਆ ਕਰੋ ਸਾਰੇ ਜਾਣੇ। ਇਹ ਵਿਚਾਰੇ ਬੇਜ਼ਬਾਨ ਨੇ, ਬੋਲ ਨਹੀਂ ਸਕਦੇ। ਓਕੇ ਜੀ। ਦੇਖੋ ਜੀ ਕਿਵੇਂ ਖੇਡੀ ਜਾਂਦੇ ਨੇ, ਪਏ ਨੇ ਟੌਰ ਨਾਲ। ਕੋਈ ਇਹਨਾਂ ਨੂੰ ਡਰ ਨਹੀਂ, ਕੋਈ ਸੋਚ ਨਹੀਂ, ਫਿਕਰ ਨਹੀਂ। ਦੇਖਿਓ, ਬਿਲਕੁਲ ਵੀ ਨਹੀਂ ਡਰਦੇ ਇਹ। ਸਾਰਾ ਦਿਨ ਇੱਥੇ ਹੀ ਰਹਿੰਦੇ ਨੇ ਸਾਡੇ ਘਰੇ, ਜਾਂ ਮੇਰੇ ਪੈਰਾਂ 'ਚ ਵੱਜਦੇ ਫਿਰੀ ਜਾਣਗੇ, ਖੇਡਦੇ। ਆਹ ਦੇਖੋ ਜੀ। ਕੋਈ ਇਹਨਾਂ ਨੂੰ ਐਂ ਨਹੀਂ ਵੀ ਸਾਨੂੰ ਕੁਛ ਕਹੂਗਾ ਕੋਈ ਜਾਂ ਮਾਰੂਗਾ ਹਨਾ, ਕਿਉਂਕਿ ਇਹਨਾਂ ਨੂੰ ਵੀ ਪਤਾ ਲੱਗ ਰਿਹਾ ਵੀ ਇਹ ਸਾਨੂੰ ਕੁਛ ਨਹੀਂ ਕਹਿੰਦੇ ਹੈਗੇ ਗੇ, ਪਿਆਰ ਕਰਦੇ ਨੇ ਸਾਨੂੰ। ਤੇ ਆਰਾਮ ਨਾਲ ਦੇਖੋ ਕਿਵੇਂ ਖੇਡੀ ਜਾਂਦਾ ਹੈਗਾ ਇਹ। ਹੁਣ ਦੇਖੋ, ਪਿਆਰ ਕਰਿਆ ਕਰੋ ਜੀ ਸਾਰੇ ਜਣੇ ਜਾਨਵਰਾਂ ਨੂੰ।